ਕਿ ਦਿੱਲੀ ਦੇ ਹੁਕਮਰਾਨਾਂ ਨਾਲ ਇੱਟ ਨਾਲ ਇੱਟ ਖੜਕਾਉਣੀ ਹੈ। ਔਰ ਔਰ ਮੈਨੂੰ ਇਸ ਗੱਲ ਦੀ ਜੇ ਪ੍ਰੇਰਣਾ ਸਭ ਤੋਂ ਵੱਡੀ ਆ ਮਿਲੀ, ਮੈਂ ਕਹਿ ਸਕਦਾ ਕਿਉਂਕਿ ਜਿਨ੍ਹਾਂ ਦਿਨਾਂ 'ਚ ਮੈਂ ਅੰਦਰ ਸੀ, ਜੇਲ੍ਹ 'ਚ ਸਾਂ, ਸ਼ਹੀਦੀ ਦਿਹਾੜੇ ਵੀ ਉਹਨਾਂ ਦਿਨਾਂ 'ਚ ਆਏ ਤੇ ਛੋਟੇ ਸਾਹਿਬਜ਼ਾਦਿਆਂ ਨੇ ਔਰੰਗਜ਼ੇਬ ਦੀ, ਮੁਗਲ ਸ਼ਾਸਨ ਦੀ ਦਬਾਅ ਥੱਲੇ ਨਹੀਂ ਆਏ, ਹੱਕ ਸੱਚ ਦੀ ਗੱਲ ਤਗੜੇ ਹੋ ਕੇ ਕੀਤੀ ਤੇ ਸਾਡੇ ਵਰਗੇ ਨਾਚੀਜ਼ ਨੂੰ ਇਹ ਸਿੱਖਿਆ ਦੇ।